ਬੁਰੇ ਹਾਲ ਹੋ ਗਏ ਬਈ ਮੀਂਹ ਨਾਲ।
ਸੱਚੀ ਵਾਕਈ ਬਹੁਤ ਜ਼ਿਆਦਾ ਹਾਲ ਮੰਦੇ ਆ।
ਅੰਦਰ ਆ ਸਾਡੇ ਤਾਂ ਪਾਣੀ ਨਾਲ ਪੂਰਾ ਭਰ ਗਿਆ।
ਭਰ ਗਿਆ ਪਾਣੀ।
ਬਾਹਰ ਵੀ ਤੇ ਹੋਰ ਕੋਠਾ ਚੋਂਦਾ ਲੈ ਦਿਖਾਉਣਾ ਮੈਂ, ਇਹ ਚ ਕਿਹੜੀ ਗੱਲ ਲੈ, ਝੂਠ ਥੋੜੀ ਬੋਲਣਾ ਆਪਾਂ। ਤੇ ਸਾਡੇ ਬਣਨ ਲੱਗੀ ਹੈ ਚਟਨੀ, ਕਿਉਂਕਿ ਲਾਈਟ ਹੈ ਨਹੀਂ ਗੀ, ਇਨਵਰਟਰ ਡਾਊਨ ਆ ਪੂਰਾ ਸਾਡਾ।
ਨਹੀਂ ਨਹੀਂ, ਪਾਣੀ ਦਾ ਨਹੀਂ ਆਇਆ।
ਬਸ ਆ ਲਾਈਟ ਮਾੜੀ ਜਿਹੀ ਜਗੀ ਆ ਹੁਣ। ਆ ਚਟਨੀ ਬਣਾਉਣ ਲੱਗੇ ਆ, ਬੰਟੂ ਬੈਠੀ ਮਿਰਚਾਂ ਕੱਢੀ ਜਾਂਦੀ, ਚੀਰੀ ਜਾਂਦੀ ਉਵੇਂ, ਕਮਲ ਕੁੰਡੇ ਨਾਲ ਕੁੱਟੀ ਜਾਂਦੀ ਹੈ। ਲੈ
ਕੁੰਡੇ ਦੀ ਚਟਨੀ ਖਾਵੇ ਤੂੰ ਨਜ਼ਰ ਖਾਂਦੀ ਹੋਵੇ।
ਆਹ ਦੇਖੋ, ਕਮਲ ਕਹਿੰਦੀ ਨਹੀਂ। ਆਹ ਦੇਖੋ ਚੋਈ ਜਾਂਦੀ ਸਾਰੀ ਛੱਤ। ਮੀਂਹ ਤਾਂ ਹਟਦਾ ਹੀ ਨਹੀਂ ਪਿਆ, ਮੀਂਹ ਤਾਂ ਰਾਤ ਦਾ ਪਈ ਜਾਂਦਾ ਵਾ, ਬੁਰੇ ਹਾਲ ਹੋਏ ਪਏ ਆ। ਲੈ ਪਾਣੀ ਦੇਖੋ ਜਿਵੇਂ ਤੂੜੀ ਚੱਲਦੀ ਹੁੰਦੀ ਐਂ ਚੱਲੀ ਜਾਂਦਾ। ਲੈ ਬਾਹਰ ਮੀਂਹ ਵੀ ਨਹੀਂ ਹਟਦਾ ਹੀ ਨਹੀਂ ਪਿਆ, ਫੁੱਲ ਪਈ ਜਾਂਦਾ, ਐਂ ਪਈ ਜਾਂਦਾ ਫੁੱਲ ਹੀ, ਰਾਤ ਦਾ ਹੀ ਪਈ ਜਾਂਦਾ। ਸਾਰੀ ਰਾਤ ਇਨਵਰਟਰ ਚੱਲਿਆ ਤੇ ਬੰਦ ਹੋ ਗਿਆ ਹੁਣ। ਬਸ ਆਹੀ ਇੱਕ ਲਾਈਟ ਮਾੜੀ, ਉਹ ਵੀ ਬੰਦ ਹੋ ਜਾਣੀ ਆ।
ਉਹ ਮੈਂ ਖਾਈ ਸੀ।
ਬੁਰੇ ਹਾਲ ਆ ਮੀਂਹ ਨਾਲ ਪੂਰੇ। ਆਹ ਦੇਖੋ ਭਰ ਗਿਆ ਪਾਣੀ ਨਾਲ ਸਾਰਾ। ਅਬ ਛੇਵਾਂ ਸੱਤਵਾਂ ਬੱਠਲ ਆ ਬਾਹਰ, ਵਾਰੀ ਵਾਰੀ ਭਰ ਜਾਂਦਾ, ਡੋਲ ਦਿੰਦੇ, ਭਰ ਜਾਂਦਾ, ਡੋਲ ਦਿੰਦੇ। ਬਾਕੀ ਬਚਾਅ ਆ, ਇੱਥੇ ਮੈਂ ਮੋਮ ਲਿਆ ਕੇ ਪਾਤਾ ਸੀ ਟਾਈਮ ਨਾਲ, ਇਹ ਬਚ ਗਿਆ, ਨਹੀਂ ਤਾਂ ਬੁਰੇ ਹਾਲ ਇੱਥੇ ਵੀ ਹੋਣੇ ਸੀ ਪੂਰੇ, ਜੇ ਹਿਸਾਬ ਨਾਲ ਮੀਂਹ ਪਈ ਜਾਂਦਾ। ਤੇ ਕੁੰਡੇ 'ਚ ਚਟਨੀ ਚੁੱਟੀ, ਓਏ, ਕੁੰਡੇ ਦੇ ਵਿੱਚ ਚਟਨੀ ਕੁੱਟੀ ਜਾ ਰਹੀ ਹੈ। ਰੋਟੀਆਂ ਖਾਵਾਂਗੇ ਫੇਰ ਦੇਖਾਂਗੇ, ਕੰਮ ਤਾਂ ਹੋਣੇ ਨਹੀਂ ਕਿਉਂਕਿ ਮੀਂਹ ਕਰਕੇ ਸਾਰਾ ਗਿੱਲਾ ਹੋਇਆ ਪਿਆ।
ਕੱਲ ਆਲੂ ਵਾਲੀਆਂ ਬਣਾਈਆਂ ਸੀਗੀਆਂ।
ਪੋਚੇ ਝਾੜੂ ਕੁਛ ਨਹੀਂ। ਅੱਛਾ ਅੱਛਾ, ਦੱਸਦੇ ਆ ਕੱਲ ਆਲੂ ਵਾਲੀਆਂ ਬਣਾਈਆਂ ਸੀ, ਅੱਜ ਚਟਨੀ ਵਾਲੀਆਂ।
ਚਟਨੀ ਨਾਲ ਪਰਾਠੇ ਬਹੁਤ ਸਵਾਦ ਬਣਨਗੇ। ਉਧਰ ਦੇਖ,
ਯਾਰ ਬਾਬ ਕੀ ਕਰਦਾ ਵੇ ਸੋਹਣਾ ਪੁੱਤ?
ਉਦੋਂ ਕੋਲ ਦੇ ਹੋ ਜਾਣੇ ਤੁਸੀਂ ਇਧਰ ਨੂੰ
ਦਾਂਚ ਕਰਦਾ, ਦਾਂਚ ਕਰਦਾ, ਚੀਜ਼ੀ ਖਾਈ ਜਾਂਦਾ ਬੈਠਾ ਰਬਾਬ ਸਾਡਾ। ਰਬਾਬ ਚੀਜ਼ੀਆਂ ਖਾਣ ਤੇ ਚੀਜ਼ੀਆਂ ਖਾਈ ਨਾ ਪੁੱਤੂ ਓਏ, ਚੀਜ਼ੀਆਂ ਖਾ ਕੇ ਹਟਿਆ?
ਹੈ।
ਅੱਛਾ ਸੋਹਣਾ ਕਾਕਾ, ਉਹ ਮੇਰਾ ਗੁੱਗੂ ਜਿਹਾ ਪੁੱਤ ਹੈ। ਲੈ ਚੀਜ਼ੀਆਂ ਖਾ ਲਓ ਫਿਰ ਬਹਿ ਕੇ, ਲੈ ਬਹਿ ਕੇ ਚੀਜ਼ੀਆਂ ਖਾ ਲਓ। ਹਾਂ ਇਹਦਾ ਸਿਆਣਾ ਪੁੱਤ ਆ ਸਾਡਾ। ਓਏ ਓਏ, ਚੀਜ਼ੀ ਨਹੀਂ ਖਾਣੀ ਪੁੱਤ ਨੇ?
ਉਧਰਲੇ ਪਾਸੇ ਭਾਪੇ ਪੁੱਛ ਲਗੇ ਚੱਲਦਾ ਨਹੀਂ ਚੱਲਦਾ।
ਨਹੀਂ ਖਾਣੀ।
ਐ ਇਧਰ ਤਾਂ ਨਹੀਂ ਜਾਂਦਾ।
ਪੁੱਛ ਲਓ ਪੁੱਛ ਲਓ ਉਧਰੋਂ ਵੀ, ਸਹੀ ਗੱਲ ਆ, ਬਾਹਲਾ ਚੋਈ ਜਾਂਦਾ।
ਕਰੀਏ ਨਹੀਂ ਚੱਲਦਾ। ਉਹ ਥੱਲੇ ਉਤਰਨ ਲੱਗੀ।
ਲੱਡੂ ਜੀ ਨਹੀਂ, ਤੁਸੀਂ ਥੱਲੇ ਨਹੀਂ ਉਤਰਨਾ ਪੁੱਤ। ਇਹਨੂੰ ਐ ਹੁੰਦਾ ਵੀ ਮੈਂ ਇਕੱਲੀ ਬੈਠੀ ਆ ਬੈੱਡ ਤੇ, ਸਾਰੇ ਥੱਲੇ ਆ।
ਚਲ ਇਹਦੇ ਕੋਲ ਹੀ ਬਹਿ ਜਾਓ ਫਿਰ ਤੁਸੀਂ।
ਮੈਂ ਇੱਥੇ ਹੀ ਬਹਿੰਦਾ ਪੁੱਤ। ਚਲੋ ਉਧਰ ਨੂੰ ਹੋ ਜਾਓ, ਕਾਰਟੂਨ ਦੇਖੀਏ ਤੁਹਾਡੇ। ਚਲੋ ਬਈ ਬਹੁਤ ਬੁਰਾ ਹਾਲ ਆ ਪੰਜਾਬ ਦੇ, ਹੜ੍ਹਾਂ ਵਾਲਾ ਸਿਸਟਮ ਬਾਹਲਾ ਹੋਇਆ ਪਿਆ।
ਉਹ ਮੋਬਾਈਲ ਲੈ ਲੈਂਦਾ ਉਹ।
ਜਿੰਨਾ ਹੋ ਸਕੇ ਬਚਾਅ ਕਰੋ, ਨਾਲੇ ਜਿੰਨਾ ਦਾ ਬਚਾਅ ਕਰ ਸਕਦੇ ਉਹਨਾਂ ਦਾ ਵੀ ਕਰੋ। ਚੱਲ ਪੁੱਤ ਉਧਰ ਹੋ। ਬਹੁਤ ਔਖਾ ਹੋ ਗਿਆ ਮੀਂਹ ਨਾਲ।
ਬਸ ਦੇਖੋ ਵਲੌਗ ਦੇ ਪਤਾ ਨਹੀਂ।
ਬਹੁਤ ਮਾੜੇ ਹਾਲ ਬਈ ਓਏ, ਪੁੱਛੋ ਨਾ। ਮੀਂਹ ਨੇ ਤਾਂ ਇਤਨੇ ਵੱਟ ਕੱਢਤੇ,
ਇੱਥੇ ਸਭ ਦੇ ਉਹ ਕਿਸੇ ਨੇ ਦੱਸਿਆ ਕਿ ਸਾਡਾ ਲੈਂਟਰ ਵੀ ਚੋਈ ਜਾਂਦਾ।
ਪਾਣੀ ਪੂਰਾ ਅੰਦਰ ਨਿਕਲ ਗਿਆ। ਹੋਰ ਲੈਂਟਰ ਲੂੰਟਰ ਤਾਂ ਚੋਈ ਜਾਂਦੇ ਆ। ਮੌਸਮ ਹਜੇ ਵੀ ਸਾਫ਼ ਨਹੀਂ ਹੋਇਆ ਚੰਗੀ ਤਰ੍ਹਾਂ, ਮੀਂਹ ਤਾਂ ਫੇਰ ਆਊਗਾ। ਆਹ ਦੇਖੋ ਇੱਧਰ ਕਮਲ ਨੇ ਕੀਤਾ ਸਾਰਾ ਪ੍ਰੋਗਰਾਮ। ਸਾਡਾ camping ਵਾਲਾ ਚੁੱਲ੍ਹਾ ਐਂ ਕੰਮ ਆਉਂਦਾ ਸਾਡੇ।
ਕਿਵੇਂ ਚਲਾਉਣਾ ਦੱਸਿਓ।
ਉਹ ਨੱਪੋ ਇਹਨੂੰ, ਮਾੜਾ ਮਾੜਾ ਕਰੋ, ਛੱਡੋ। ਹਾਂ, ਉਹਨੂੰ ਉਧਰ ਬਟਨ ਨੱਪੋ।
ਆਹ
ਹਾਂ,
ਅੱਛਾ
ਇਹਨੂੰ ਛੱਡੋ। ਹਾਂ, ਐਂ ਆ ਫਿਰ। ਹਾਂ, ਹੁਣ ਉਸੇ ਹਿਸਾਬ ਨਾਲ ਸੇ ਕਰ ਲਓ।
ਪਤਾ
ਵੈਸੇ camping ਵਾਲਾ ਚੁੱਲ੍ਹਾ ਸਾਡਾ ਕੰਮ ਤਾਂ ਬਹੁਤ ਆਇਆ ਵਿਚਾਰਾ, ਐਂ ਕੰਮ ਆਉਂਦਾ। ਰੋਟੀ ਬਣਾਉਣ ਲੱਗੇ ਹੁਣ, ਲੇਟ ਬਹੁਤ ਹੋ ਗਏ।
ਦੇਖਿਆ, ਸਹੀ ਹੈ ਨਾ ਇੰਨਾ ਕੁ ਹਨਾ ਸੇਕ ਉਧਰ ਬੰਟੂ ਵੀ।
ਨਾ ਨਾ, ਸਹੀ ਆ, ਸਹੀ ਆ। ਜੇ ਤੁਹਾਨੂੰ ਲੱਗਿਆ ਘੱਟ ਵਧਾ ਦਿਓ।
ਹਾਂ, ਬਹੁਤ ਵੇ ਬੰਟੂ ਪੁੱਤ, ਗੇਟ ਬੰਦ ਕਰਕੇ ਆ।
ਮੰਟੂ ਹੋਣਾ ਹੀ ਆ ਮੀਂਹ ਚੋਂ। ਸਾਰਾ ਰੋਟੀ ਪਾਣੀ ਦਾ ਪ੍ਰਬੰਧ ਇੱਥੇ ਹੋ ਗਿਆ।
ਜੀ ਕਰਦਾ
ਇੱਧਰ ਹੈਂ ਰਸੋਈ 'ਚ ਪਾਣੀ ਪਾਣੀ ਹੋਇਆ ਪਿਆ,
ਆ ਦੇ ਬੱਚੀ, ਦੇ ਦੇ।
ਤਾਂ ਕਰਕੇ ਫਿਰ camping ਚੁੱਲ੍ਹਾ ਸਾਡਾ ਕੰਮ ਆਉਂਦਾ ਪਿਆ। ਕੀ ਕਹਿੰਦੇ ਸੀ ਕਮਲ?
ਮੈਂ ਕਿਹਾ ਵੀ ਵਧੀਆ ਵੀ ਲੱਗਦਾ ਬਣਾਉਣਾ, ਪਰ ਇੱਕ ਪਾਸੇ ਆਏ ਵੀ ਹੁੰਦਾ ਕਿ ਹਾਏ ਯਾਰ।
ਤੂੰ ਤਾਂ ਵਧੀਆ ਯਾਰ ਹਨਾ, ਆ ਚੁੱਲ੍ਹਾ ਆਪਣੇ ਕੰਮ ਆਉਂਦਾ ਵਾ।
ਹਾਂ, ਮੈਂ ਤਾਂ ਇਹ ਗੱਲ ਕਹਿੰਦੀ ਕਿ ਸਭ ਨੂੰ ਨਾ ਇਹ ਹਨਾ ਲਿਆ ਕੇ ਰੱਖਣਾ ਚਾਹੀਦਾ ਘਰੇ।
ਹਾਂ, ਚੱਲ ਆਪਣਾ ਤਾਂ ਚੱਲ ਵਲੋਗਿੰਗ ਤੇ camping ਲਈ ਲਿੱਤਾ, ਪਰ ਸਾਰਿਆਂ ਦੇ ਹੋਵੇ ਘਰੇ ਸੌਖਾ।
ਹਾਂ, ਸਾਡਾ ਤਾਂ ਚਲੋ, ਪਰ ਹੁਣ ਐਮਰਜੈਂਸੀ ਦੁਕਾਨਾਂ।
ਜਿਵੇਂ ਹੁਣ ਬਾਲਣ ਬੁੱਲਣ ਗਿੱਲੇ ਆ ਹਨਾ, ਬਾਲਣ ਗਿੱਲੇ ਆ ਸਾਰਾ ਕੁਝ, ਉਹਦੇ ਲਈ ਸਹੀ ਆ।
ਬਾਕੀ ਤੁਸੀਂ ਵੀ ਲੈ ਆਓ, ਇਹ ਵਧੀਆ ਰਹਿਣ ਤੋਂ ਬੰਟੂ ਕਿਤੇ ਇੱਕ ਦਿਨ ਚ ਹੀ ਕਰ ਦੇਣਗੇ।
ਇਹਨਾਂ ਨੇ ਤਾਂ ਖਤਮ ਕਰ ਦੇਣਾ, ਇਹਨਾਂ ਨੇ ਛੱਡਣਾ ਹੀ ਨਹੀਂ। ਇਹ ਤਾਂ ਐਮਰਜੈਂਸੀ ਚੁੱਲ੍ਹਾ।
ਤੁਹਾਡੇ ਵੀ ਜਾਂਦਾ ਹੋਰ ਇਹ ਸਾਰਿਆਂ ਨੂੰ ਚੋਈ ਜਾਂਦਾ ਨਾ ਜਿੰਨਾ ਵੀ
ਬੁਰੇ ਹਾਲ ਹੋ ਗਏ। ਪਾਣੀ ਮੀਂਹ ਹੈ ਹੀ, ਹਟਦਾ ਹੀ ਨਹੀਂ ਮੀਂਹ, ਪਾਣੀ ਤਾਂ ਇੰਨਾ ਖੜ ਜਾਂਦਾ।
ਕਹਿੰਦੇ ਤਾਂ ਹੈਗੇ, ਸਾਨੂੰ ਤਾਂ ਪਤਾ ਨਹੀਂ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ। ਕਹਿੰਦੇ ਆ ਕਿ ਸਾਰੇ ਪਿੰਡਾਂ 'ਚ ਨੇੜੇ ਨੇੜੇ 'ਚ ਪਾਣੀ ਆ। ਕਹਿੰਦੇ ਬੁੱਟਰ ਪਿੰਡ ਆ ਸਾਡਾ। ਹੁਣ ਦੱਸਿਓ ਕਿ ਕਿਹੜੇ ਕਿਹੜੇ ਇਲਾਕੇ 'ਚ ਪਾਣੀ ਆ ਗਿਆ।
ਹੋਰ ਪੁੱਤ ਤਾਂ ਉਹ ਸਾਡੀ ਰਬਾਬ ਦੇਖੋ ਲੈ। ਹਾਂ ਠੀਕ ਆ ਪੁੱਤ, ਉਹ ਆਪਦੇ ਆਰੇ ਲੱਗੀ ਪਈ ਆ,
ਕੁਛ ਕਹੀ ਜਾਂਦੀ ਹੈ।
ਲਿਖਦੀ ਪਈ ਆ ਕੁਛ। ਚਲੋ ਆਪਾਂ ਰੋਟੀ ਦਾ ਇੰਤਜ਼ਾਮ ਤਾਂ ਹੋ ਗਿਆ, ਰੋਟੀ ਖਾਣ ਵਾਲੇ ਬਣੀ ਆ।
ਔਰ ਮੈਂ ਤਾਂ ਕਹਿੰਦੀ ਤੁਸੀਂ ਬੰਟੂ ਤੋਂ ਡੱਬਾ ਧਵਾ ਕੇ ਚਾਹ ਧਰ ਲਓ ਉੱਧਰ।
ਉੱਥੇ ਧਰਦਾ।
ਹੋਰ
ਲਓ ਜੀ, ਆਪਣੀ ਵੀ ਡਿਊਟੀ ਲੱਗ ਗਈ। ਚੱਲ ਵਧੀਆ ਬਣਾਇਆ, ਨੂਣ ਮਿਰਚ ਵਧੀਆ ਪਾ ਕੇ, ਮੇਥੀ ਮੁੱਥੀ ਵਾਲੇ। ਮੈਂ ਕਿਹਾ ਮੇਥੀ ਵਾਲੇ ਪਰੌਂਠੇ ਖਾ ਲਈਏ।
ਨਹੀਂ, ਮੈਂ ਵਧੀਆ ਵਧੀਆ ਪਾ ਰਹੀ ਹਾਂ। ਅਸੀਂ ਵੀ ਅੱਜ ਇਹੀ ਲਾਏ ਸੀ। ਤੇ ਬੰਟੂ ਤੂੰ ਬੜੀਆਂ ਮਿੰਨਤਾਂ ਕਰਾਈਆਂ ਮੈਡਮੇ।
ਵਧੀਆ। ਲਓ ਵੀ ਰੋਟੀਆਂ ਬਣ ਗਈਆਂ ਆਪਣੀਆਂ।
ਬਹੁਤ ਸੋਹਣੀਆਂ ਲੈ ਰਹੀਆਂ ਵਾ।
ਹੋਰ ਇਹਦਾ ਸਵਾਦ ਹੀ ਬਣੀ ਬਣਦੀ। ਰਬਾਬ ਨੇ ਤਾਂ ਬਹਿ ਕੇ ਖਾ ਲਈ ਆਰਾਮ ਨਾਲ, ਹੋਵੇ ਉਹ ਤਾਂ ਖਾਈ ਜਾਂਦੀ ਨਾਲ ਦੀ ਨਾਲ।
ਡਰਾਮੇ ਵੀ ਕਰੀ ਜਾਂਦੀ ਆ।
ਭੁੱਖ ਲੱਗੀ ਸੀ ਰਬਾਬ ਨੂੰ।
ਹਾਂ,
ਇਹਦਾ ਫਾਇਦਾ।
ਰਾਈਸ ਪਰਾਠਾ ਵੀ ਬਣਾਉਂਦੀ ਸੀ ਨਾ।
ਠੀਕ ਆ।
ਯਾਰ, ਬਹੁਤ ਬੁਰੇ ਹਾਲ ਹੋਏ ਪਏ, ਹੁਣ ਮੀਂਹ ਨਾ ਆਵੇ, ਸਾਫ਼ ਤਾਂ ਹੋਇਆ ਵਾ, ਬੱਦਲ ਜਿਹਾ ਬਣਿਆ।
ਸਾਫ ਤਾਂ ਹੋ ਗਿਆ, ਹਾਂ, ਮੀਂਹ ਦਾ ਹੀ ਆ ਬਸ।
ਠੰਡੀ ਕਰਕੇ ਖਾਂਦੀ।
ਫੂਕਾ ਮਾਰ ਮਾਰ ਕੇ ਠੰਡੀ ਕਰਦੀ, ਫਿਰ ਖਾਂਦੀ।
ਬਹੁਤ ਸੋਹਣੇ ਪਰੌਂਠੇ ਬਣਦੇ, ਕਾਗਜ਼ ਵਰਗੇ ਨੇ ਯਾਰ।
ਇਹ ਮੇਰੀ ਪਸੰਦ ਦੇ ਕਰਾਰੇ ਜਿਹੇ ਪਰੌਂਠੇ।
ਅੱਜ ਹੋ ਸਕੇ ਆਪਾਂ ਸਾਗ ਬਣਾਵਾਂਗੇ।
ਕਰੜੇ ਕਰੜੇ। ਹਾਂ, ਮੀਂਹ ਹਟਦਾ ਨਹੀਂ, ਸਾਗ ਬਣਾ ਲਿਓ ਤੁਸੀਂ।
ਵਧੀਆ ਗੱਲ ਆ।
ਰਬਾਬ ਬਾਹਰ ਥੱਲੇ ਨਾ ਉਤਰ ਪੁੱਤ। ਰਬਾਬ ਨੂੰ ਦੇਖਦੇ ਜੀ ਹੁਣ।